ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੀ ਅਹਿਮ ਬੈਠਕ ਹੋਈ ਲੁਧਿਆਣਾ ਦੇ ਵਿੱਚ। ਇਸ ਦੌਰਾਨ ਬੈਠਕ ਤੋਂ ਬਾਅਦ ਪ੍ਰੈਸ ਨੂੰ ਸੰਬੋਧਿਤ ਕਰਦਿਆਂ ਹੋਇਆ ਭਾਰਤੀ ਕਿਸਾਨ ਲੱਖੋਵਾਲ ਦੇ ਜਨਰਲ ਸੈਕਟਰੀ ਹਰਿੰਦਰ ਸਿੰਘ ਲੱਖੋਵਾਲ ਨੇ ਕਿਹਾ ਹੈ ਕਿ ਐਸਕੇਐਮ ਦੇ ਸੱਦੇ ਤੇ ਭਾਜਪਾ ਦੇ ਸਾਰੇ ਉਮੀਦਵਾਰਾਂ ਦਾ ਦੇਸ਼ ਭਰ ਦੇ ਵਿੱਚ ਵਿਰੋਧ ਕੀਤਾ ਜਾਵੇਗਾ, ਜਦਕਿ ਬਾਕੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਵੀ ਕਿਸਾਨ ਸਵਾਲ ਕਰਨਗੇ। ਜਿਹੜੇ ਉਹਨਾਂ ਵੱਲੋਂ ਪਾਰਟੀਆਂ ਦੇ ਨਾਲ ਵਾਅਦੇ ਕੀਤੇ ਗਏ ਨੇ, ਉਹਨਾਂ ਦੇ ਸਬੰਧ ਵਿੱਚ ਉਹਨਾਂ ਤੋਂ ਹਿਸਾਬ ਲਿਆ ਜਾਵੇਗਾ। ਉਹਨਾਂ ਨੇ ਕਿਹਾ ਕਿ ਭਾਜਪਾ ਦੇ ਉਮੀਦਵਾਰਾਂ ਨੂੰ ਬਾਰਾਂ ਸਵਾਲ ਪੁੱਛੇ ਜਾਣਗੇ। ਉਹਨਾਂ ਕਿਹਾ ਕਿ ਭਾਜਪਾ ਦਾ ਕੋਈ ਵੀ ਉਮੀਦਵਾਰ ਹੋਵੇ, ਭਾਵੇਂ ਉਹ ਕਿਸੇ ਵੀ ਪਾਰਟੀ ਤੋਂ ਆਇਆ ਹੋਵੇ, ਉਸ ਤੋਂ ਸਵਾਲ ਕੀਤੇ ਹੀ ਜਾਣਗੇ। ਇਸ ਤੋਂ ਇਲਾਵਾ ਰਵਨੀਤ ਬਿੱਟੂ ਵੱਲੋਂ ਚਾਰ ਜੂਨ ਤੋਂ ਬਾਅਦ ਕਿਸਾਨਾਂ ਦਾ ਪ੍ਰਧਾਨ ਮੰਤਰੀ ਨਿਵਾਸ ਤੇ ਰੈੱਡ ਕਾਰਪੇਟ ਵਿਛਾ ਕੇ ਸਵਾਗਤ ਕੀਤੇ ਜਾਣ ਨੂੰ ਲੈ ਕੇ ਵੀ ਉਹਨਾਂ ਕਿਹਾ ਕਿ ਉਹ ਭਾਵੇਂ ਹੁਣ ਕੁਝ ਵੀ ਕਰ ਲੈਣ, ਪਰ ਅਸੀਂ ਵਿਰੋਧ ਵਿੱਚ ਡਟੇ ਰਵਾਂਗੇ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਜਿੰਨੀ ਵੀ ਪਾਰਟੀਆਂ ਵਾਅਦੇ ਕਰਦੀਆਂ ਹਨ, ਉਹਨਾਂ ਨੂੰ ਚੋਣ ਮੈਨੀਫੈਸਟੋ ਨੂੰ ਕਾਨੂੰਨੀ ਡਾਕੂਮੈਂਟ ਬਣਾਇਆ ਜਾਵੇ ਅਤੇ ਜੇਕਰ ਕੋਈ ਵੀ ਪਾਰਟੀ ਵਾਅਦੇ ਪੂਰੇ ਨਹੀਂ ਕਰਦੀ ਤਾਂ ਉਸ ਦੀ ਮੈਂਬਰਸ਼ਿਪ ਰੱਦ ਕੀਤੀ ਜਾਵੇ। ਸੋ ਤੁਹਾਨੂੰ ਦੱਸ ਦਈਏ ਕਿ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੀ ਅਹਿਮ ਬੈਠਕ ਹੋਈ ਹੈ, ਜਿਸ ਦੇ ਵਿੱਚ ਲੁਧਿਆਣਾ ਦੇ ਵਿੱਚ ਇਸ ਦੌਰਾਨ ਬੈਠਕ ਤੋਂ ਬਾਅਦ ਪ੍ਰੈਸ ਵਾਰਤਾ ਕਰਦੇ ਹੋਏ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਜਨਰਲ ਸੈਕਟਰੀ ਹਰਿੰਦਰ ਸਿੰਘ ਨੇ ਕਿਹਾ ਕਿ ਹੁਣ ਅਸੀਂ ਭਾਜਪਾ ਦੇ ਸਾਰੇ ਉਮੀਦਵਾਰਾਂ ਦਾ ਡਟ ਕੇ ਵਿਰੋਧ ਕਰਾਂਗੇ। ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।
ਕਾਲੇ ਕਾਨੂੰਨ ਵਾਪਸ ਕਰਾ ਕੇ ਆਏ ਸੀ। ਭਾਜਪਾ ਵਿੰਗੇ ਟੇਢੇ ਢੰਗ ਨਾਲ ਉਹਨੂੰ ਲਾਗੂ ਕਰ ਰਹੀ ਆ। ਉਹਦਾ ਪਹਿਲਾ ਕਾਰਨ ਇਹੀ ਸੀਗਾ ਵੀ ਅਸੀਂ ਮਾਲ ਖਰੀਦਾਂਗੇ। ਅਸੀਂ ਕਹਿੰਦਾ ਜੇ ਸੈਲੋ ਨੇ ਮਾਲ ਖਰੀਦਣਾ, ਜਿਵੇਂ ਵਪਾਰੀ ਮੰਡੀ ਚੋਂ ਖਰੀਦਦਾ, ਅਸੀਂ ਢੇਰੀ ਕਰਾਂਗੇ, ਉੱਥੋਂ ਲੈ ਕੇ ਜਾ ਕੇ ਆਪਦਾ ਭਰ ਕੇ ਲੈ ਜਾਵੇ। ਸਾਨੂੰ ਉਹਦਾ ਕੋਈ ਇਤਰਾਜ਼ ਨਹੀਂ, ਕਿਉਂਕਿ ਉਹ ਸਾਨੂੰ ਮਾਰਕੀਟ ਫੀਸ ਦਊਗਾ। ਮਾਰਕੀਟ ਫੀਸ ਦੇ ਕੇ ਫਿਰ ਉਹ ਲੈ ਕੇ ਜਾਊ। ਗੋਦਾਮਾਂ 'ਚ ਤਾਂ ਰੱਖਣਾ ਹੀ ਆ, ਗੋਦਾਮ ਬਣਾ ਲਏ ਭਾਵੇਂ ਪ੍ਰਾਈਵੇਟ ਬਣਾ ਲਏ ਜੇ ਉਹਦੇ ਬਣਾ ਲਏ, ਪਰ ਮਾਲ ਮੰਡੀਆਂ 'ਚੋਂ ਜਾਣਾ ਚਾਹੀਦਾ। ਜ਼ਿਮੀਂਦਾਰਾਂ ਨੂੰ ਇਹੀ ਬੇਨਤੀ ਆ ਅਸੀਂ ਵੀ ਤੁਸੀਂ ਮਾਲ ਆ ਜਿਹੜਾ ਮੰਡੀਆਂ 'ਚ ਲੈ ਕੇ ਜਾਓ, ਅਸੀਂ ਉਹਨਾਂ ਨੂੰ ਦਿੰਦੇ ਹਾਂ। ਦੂਜੀ ਗੱਲ ਜਿਹੜੀ ਇਹ ਇਹਨਾਂ ਦਾ ਘਿਰਾਓ ਕਰਨ ਦੀ ਗੱਲ ਕਰਦੇ ਹਾਂ, ਘਿਰਾਓ ਸਾਡਾ ਸ਼ਾਂਤਮਈ ਪ੍ਰੋਗਰਾਮ ਰਿਹਾ, ਸ਼ਾਂਤਮਈ ਚੱਲੂਗਾ। ਔਰ ਅਸੀਂ ਵਿਰੋਧ ਇਸ ਕਰਕੇ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਜਿਹੜਾ ਸ਼ੰਕਾ, ਉਹ ਬਹੁਤ ਵੱਡੀ ਸ਼ੰਕਾ ਵੀ ਜਿਹੜਾ ਸਾਡਾ ਕਾਨੂੰਨ ਬਣੇ ਹੋਏ ਨੇ, ਉਹਨਾਂ ਕਾਨੂੰਨਾਂ 'ਚ ਤਬਦੀਲੀ ਹੋਣੀ ਆ, ਇਹ ਭਾਜਪਾ ਸਰਕਾਰ ਮੋਦੀ ਨੇ ਕਰਨੀ ਆ। ਅਸੀਂ ਜਿਹੜਾ ਕਾਨੂੰਨ ਆ ਉਹਨੂੰ ਨਹੀਂ ਇਹ ਲਾਗੂ ਕਰਨ ਦੇਵਾਂਗੇ। ਇਸ ਕਰਕੇ ਅਸੀਂ ਭਾਜਪਾ ਦੇ ਖਿਲਾਫ ਹਾਂ। ਸਵਾਲ ਅਸੀਂ ਜਿਹੜੀ ਮੌਜੂਦਾ ਸਰਕਾਰ ਆ ਪੰਜਾਬ ਦੀ, ਉਹਨੂੰ ਵੀ ਪੁੱਛਾਂਗੇ ਸ਼ਾਂਤਮਈ ਢੰਗ ਨਾਲ ਵੀ ਜੋ ਵਾਅਦੇ ਕੀਤੇ ਸੀ ਉਹਨੂੰ ਪੂਰੇ ਕਰੋ।
ਤੇ ਕਿਸਾਨਾਂ ਨੂੰ ਕੀ ਕਹਿਣਾ ਵਾ ਜਿਹੜੇ
ਕਿਸਾਨਾਂ ਨੂੰ ਦੋ ਅਪੀਲਾਂ ਨੇ ਵੀ ਇੱਕ ਤਾਂ ਕਣਕ ਸੁਕਾ ਕੇ ਮੰਡੀ 'ਚ ਲੈ ਕੇ ਜਾਓ, ਦੂਜੀ ਅਪੀਲ ਇਹ ਆ ਵੀ ਸ਼ੈਲੋ 'ਚ ਕੋਈ ਮਾਲ ਨਹੀਂ ਜਾਣਾ ਚਾਹੀਦਾ।
ਅਸੀਂ ਜੇ ਜਾਊ ਤਾਂ ਅਸੀਂ ਸ਼ੈਲੋ ਮੂਹਰੇ ਸਾਡੀ ਸੰਯੁਕਤ ਮੋਰਚਾ ਫੈਸਲਾ ਕਰੂਗੀ, ਫਿਰ ਅਸੀਂ ਉਸ ਹਿਸਾਬ ਨਾਲ ਕਰਕੇ ਉਹਦਾ ਘਿਰਾਓ ਵੀ ਕਰਾਂਗੇ।
ਤੇ ਵਿਰੋਧ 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 ਨੂੰ ਲੈ ਕੇ
ਉਸ ਤੋਂ ਬਾਅਦ ਵੀ ਅਸੀਂ ਘਿਰਾਓ ਕਰ ਸਕਦੇ ਹਾਂ। ਹੁਣ ਵੀ ਅਸੀਂ ਮੂਹਰੇ ਰੋਕ ਕੇ ਲੋਕਾਂ ਨੂੰ ਲਾਮਬੰਦ ਕਰਾਂਗੇ ਵੀ ਅਸੀਂ ਮੰਡੀਆਂ 'ਚ ਮਾਲ ਸਿੱਟੋ, ਸ਼ੈਲੋ 'ਚ ਮਾਲ ਨਹੀਂ ਲਿਜਾਣਾ।
ਤੇ ਬੀਜੇਪੀ ਦੇ ਜਿਹੜੇ ਉਮੀਦਵਾਰ ਹੈਗੇ ਨੇ, ਉਹਨਾਂ ਦਾ ਘਿਰਾਓ ਜਾਂ ਉਹਨਾਂ ਦੇ ਵਿਰੋਧ?
ਉਹ ਬੀਜੇਪੀ ਦਾ ਸਾਰਿਆਂ ਦਾ ਕੋਈ ਹੋਵੇ, ਭਾਵੇਂ ਕਾਂਗਰਸ ਹੋ ਗਿਆ ਹੋਵੇ, ਕਿਸੇ ਹੋ ਗਿਆ ਹੋਵੇ, ਇਹ ਤਾਂ ਐਵੇਂ ਆ ਬਿੱਟੂ ਉਦੋਂ ਹੀ ਦਿੱਲੀ ਧਰਨਾ ਲਾਉਂਦਾ ਸੀ। ਇਹਦਾ ਆਪਦੇ ਨਾਲ ਨਾ ਹੁਣ ਚੂਹਾ ਖੁੱਡ 'ਚ ਵੜਦਾ, ਆਪਦੀ ਜਾਨ ਨੂੰ ਲੁਕਾਉਂਦਾ ਫਿਰਦਾ। ਹੁਣ ਤਾਂ ਆਪਦੀ ਜਾਨ ਨੂੰ ਲੁਕਾਉਂਦੇ ਫਿਰਦੇ ਨੇ ਜਿੰਨੇ ਕਾਂਗਰਸ ਭੱਜ ਭੱਜ ਕੇ ਜਾਂਦੇ ਨੇ। ਉਹ ਈਡੀ ਤੋਂ ਡਰਦੇ ਨੇ, ਉਹ ਨਹੀਂ ਜਾਂਦੇ ਉਹ ਈਡੀ ਦੇ ਆ ਜਿਹੜੀ ਦੂਜੀ ਇੱਕ ਹੋਰ ਆ ਸੇਫਟੀ ਵਾਲੇ, ਉਹਨਾਂ ਤੋਂ ਡਰਦੇ ਨੇ। ਇਸ ਕਰਕੇ ਇਹਨਾਂ ਦਾ ਇਤਬਾਰ ਨਾ ਕਰੋ। ਸਿਆਸੀ ਲੀਡਰ ਨੂੰ ਹੁਣ ਫਸਲਾਂ ਵਾਂਗੂ ਬਟੇਰੇ ਜਿਵੇਂ ਆ ਜਾਂਦੇ ਨੇ ਨਾ, ਹੁਣ ਇਹਨਾਂ ਦੀ ਰੁੱਤ ਆਈ ਹੋਈ ਆ, ਪੈਸੇ ਲੈਣ ਦੀ ਰੁੱਤ ਆਈ ਆ। ਹੁਣ ਇਹ ਪੈਸੇ ਵੀ ਲੈਂਦੇ ਨੇ, ਟਿਕਟਾਂ ਵੀ ਲੈਂਦੇ ਨੇ। ਇੱਧਰੋਂ ਪਤਾ ਲੱਗਦਾ ਮੈਨੂੰ ਜਵਾਬ ਮਿਲ ਗਿਆ ਤਾਂ ਆਪਾਂ ਦੂਜੇ ਜਾ ਵੜਦੇ ਹਾਂ, ਨਾਲੇ ਉੱਥੇ ਛਤਰੀ ਲੱਗੀ ਹੋਈ ਆ, ਥੱਲੇ ਬਹਿ ਜਾਂਦੇ ਨੇ ਵੀ ਸਾਡਾ ਬਚਾਅ ਹੋ ਜਾਊਗਾ, ਨਹੀਂ ਤਾਂ ਕੋਈ ਗੱਲ ਨਹੀਂ।
ਕਿਉਂਕਿ ਜਿਹੜੀ ਦੇਸ਼ ਦੇ ਵਿੱਚ ਇਲੈਕਸ਼ਨ ਐਲਾਨ ਹੋ ਗਈ ਆ, ਉਹਦੇ 'ਚ ਜਿਹੜੀਆਂ ਪਾਰਟੀਆਂ ਨੇ ਚੋਣ ਮੈਨੀਫੈਸਟੋ ਬਣਾ ਰਹੀਆਂ ਨੇ, ਅਸੀਂ ਉਹਨਾਂ ਨੂੰ ਅੱਜ ਇਹ ਆਗਾਹ ਕਰ ਰਹੇ ਹਾਂ ਵੀ ਜਿਹੜਾ ਮੈਨੀਫੈਸਟੋ ਬਣਾਉਣਾ ਉਹ ਸੋਚ ਸਮਝ ਕੇ ਬਣਾਇਓ, ਕਿਉਂਕਿ ਲੋਕ ਹੁਣ ਸੁਚੇਤ ਹੋ ਗਏ ਨੇ। ਦੂਸਰਾ, ਅਸੀਂ ਚੋਣ ਕਮਿਸ਼ਨਰ ਨੂੰ ਵੀ ਬੇਨਤੀ ਕਰਾਂਗੇ, ਜਿਹੜਾ ਮੈਨੀਫੈਸਟੋ ਬਣ ਜਾ ਰਿਹਾ, ਜਿਹੜੀਆਂ ਮੰਗਾਂ ਜਿਹੜੀ ਕੋਈ ਪਾਰਟੀ ਸੱਤਾ 'ਚ ਆ ਜਾਂਦੀ ਹੈ, ਜੇ ਪੂਰੀਆਂ ਨਹੀਂ ਕਰਦੀਆਂ ਤਾਂ ਉਹ ਪਾਰਟੀ ਦੀ ਮਾਨਤਾ ਰੱਦ ਹੋਣੀ ਚਾਹੀਦੀ ਆ। ਅਤੇ ਪਿਛਲੀਆਂ ਵੀ ਜਿਹੜੀਆਂ ਮੰਗਾਂ ਸਾਡੇ ਲਈ ਵਾਅਦੇ ਕੀਤੇ ਸੀ ਸਰਕਾਰਾਂ ਨੇ, ਜੋ ਨਹੀਂ ਪੂਰੀਆਂ ਕੀਤੀਆਂ, ਤਾਂ ਅਸੀਂ ਲੋਕਾਂ ਨੂੰ ਵੀ ਬੇਨਤੀ ਕਰਾਂਗੇ ਵੀ ਉਹਦੇ ਲਈ ਉਹ ਉਹਨਾਂ ਨੂੰ ਪਿੰਡਾਂ ਦੇ ਵਿੱਚ, ਸੱਥਾਂ ਦੇ ਵਿੱਚ ਸਵਾਲ ਜ਼ਰੂਰ ਪੁੱਛਣ। ਦੂਸਰਾ, ਅਸੀਂ ਜਿਹੜਾ ਭਾਜਪਾ ਦੇ ਵਿਰੋਧ ਦੀ ਗੱਲ ਸਾਰੇ ਦੇਸ਼ ਦੇ ਵਿੱਚ ਐਸਕੇਐਮ ਨੇ ਕੀਤੀ ਆ, ਉਹ ਜਾਰੀ ਆ। ਅਸੀਂ ਗਿਆਰਾਂ ਸਵਾਲ ਜਿਹੜੇ ਨੇ ਉਹ ਤਿਆਰ ਕਰ ਲਏ ਨੇ ਭਾਜਪਾ ਤੋਂ ਪੁੱਛਣ ਲਈ, ਕਿਉਂਕਿ ਜਦ ਇਹ ਸਰਕਾਰ ਭਾਜਪਾ ਨੇ ਬਣਾਈ ਸੀ ਅੱਜ ਤੋਂ ਦਸ ਸਾਲ ਪਹਿਲਾਂ, ਉਦੋਂ ਸਾਡੇ ਨਾਲ ਵਾਅਦੇ ਕੀਤੇ ਸੀ ਕਿ ਵੀਹ ਸੌ ਚੌਵੀ 'ਚ ਤੁਹਾਡੀ ਆਮਦਨ ਦੁੱਗਣੀ ਕਰ ਦਾਂਗੇ, ਸੀ ਟੂ ਪਲੱਸ ਫਿਫਟੀ ਦੇ ਹਿਸਾਬ ਦੇ ਨਾਲ ਤੁਹਾਨੂੰ ਭਾਅ ਦੇ ਦੇਵਾਂਗੇ, ਤੁਹਾਡਾ ਕਰਜ਼ਾ ਜਿਹੜਾ ਸਾਰਾ ਮਾਫ ਕਰ ਦੇਵਾਂਗੇ, ਤੁਹਾਨੂੰ ਫਸਲ ਬੀਮਾ ਯੋਜਨਾ ਦੇ ਦਾਂਗੇ, ਤੁਹਾਨੂੰ ਬੁਢਾਪਾ ਪੈਨਸ਼ਨ ਦੇ ਦੇਵਾਂਗੇ। ਲਖਮੀਰਪੁਰ ਖੀਰੀ 'ਚ ਸਾਡਾ ਨਾਲ ਇਨਸਾਫ ਨਹੀਂ ਮਿਲਿਆ, ਸਾਡੇ 'ਤੇ ਪਰਚੇ ਦਰਜ ਹੋਏ ਆ, ਉਹਨਾਂ ਦਾ ਇਨਸਾਫ ਨਹੀਂ ਮਿਲਿਆ। ਸਾਡੇ ਜਿਹੜੇ ਕਿਸਾਨ ਸੱਤ ਸੌ ਤੋਂ ਉੱਪਰ ਸ਼ਹੀਦ ਹੋ ਗਏ, ਉਹਨਾਂ ਦਾ ਇਨਸਾਫ, ਉਹਨਾਂ ਨੂੰ ਨੌਕਰੀਆਂ ਮੁਆਵਜ਼ਾ ਨਹੀਂ ਮਿਲੀਆਂ। ਇਹ ਸਵਾਲ ਇੱਕ ਪਰਚੇ ਦੇ ਰੂਪ 'ਚ ਅਸੀਂ ਵੰਡਾਂਗੇ ਪੰਜਾਬ 'ਚ ਅਤੇ ਹੋਰ ਸਾਰੇ ਦੇਸ਼ ਦੇ ਵਿੱਚ, ਅਤੇ ਸੱਥਾਂ 'ਚ ਅਤੇ ਪਿੰਡਾਂ ਦੇ ਵਿੱਚ ਅਸੀਂ ਇਹ ਜਿਹੜੇ ਆ ਪੋਸਟਰ ਉਹ ਲਾ ਦੇਵਾਂਗੇ। ਅਤੇ ਦੂਸਰੀ ਜਿਹੜੀ ਪੰਜਾਬ ਸਰਕਾਰ ਆ, ਉਹਨਾਂ ਨੇ ਵੀ ਸਾਡੇ ਨਾਲ ਵਾਅਦੇ ਕੀਤੇ ਸੀ, ਉਹ ਵੀ ਸਾਡੇ ਨਾਲ ਪੂਰੇ ਨਹੀਂ ਕੀਤੇ। ਅਸੀਂ ਪਿਛਲੇ ਦਿਨੀ ਚੰਡੀਗੜ੍ਹ ਵੀ ਮੋਰਚਾ ਲਾਇਆ ਸੀ, ਉਹਨਾਂ ਨੇ ਬਾਰਾਂ ਮੰਗਾਂ ਸਾਡੇ ਨਾਲ ਉਦੋਂ ਵੀ ਮੰਨੀਆਂ ਸੀ, ਉਹਦੇ 'ਚ ਵੀ ਉਹਨਾਂ ਨੇ ਸਾਡੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ। ਅਸੀਂ ਪੰਜਾਬ ਸਰਕਾਰ ਤੋਂ ਵੀ ਸਵਾਲ ਪੁੱਛਾਂਗੇ ਤੇ ਸੈਂਟਰ ਸਰਕਾਰ ਤੋਂ ਵੀ ਸਵਾਲ ਪੁੱਛਾਂਗੇ, ਸਾਡੇ ਵਾਅਦੇ ਜਿਹੜੇ ਆ ਪੂਰੇ ਨਹੀਂ ਕੀਤੇ ਗਏ। ਦੂਸਰਾ ਆ ਗਿਆ ਸੈਲੋ, ਜਿਹੜਾ ਪਿਛਲੇ ਦਿਨੀ ਅਸੀਂ ਵਿਰੋਧ ਕੀਤਾ ਸੀ ਤੇ ਪੰਜਾਬ ਸਰਕਾਰ ਨੇ ਸੈਂਟਰ ਦੇ ਦਬਾਅ ਥੱਲੇ ਆ ਕੇ ਫਟਾਫਟ ਨੌ ਸੈਲੋਆਂ ਨੂੰ ਮਨਜ਼ੂਰੀ, ਛੱਬੀ ਮਾਰਕੀਟ ਕਮੇਟੀਆਂ ਖਤਮ ਕਰਤੀਆਂ ਸੀ, ਡੇਢ ਸੌ ਮੰਡੀ ਖਤਮ ਕਰਤੀ ਸੀ। ਉਹ ਅਸੀਂ ਦਬਾਅ ਬਣਾਇਆ ਤਾਂ ਪੰਜਾਬ ਸਰਕਾਰ ਨੇ ਆਪਦਾ ਫੈਸਲਾ ਵਾਪਸ ਲੈ ਲਿਆ। ਅਸੀਂ ਅੱਜ ਕਹਾਂਗੇ, ਕਿਸਾਨਾਂ ਨੂੰ ਬੇਨਤੀ ਕਰਾਂਗੇ ਵੀ ਸੈਲੋਆਂ ਦੇ ਵਿੱਚ ਕੋਈ ਕਣਕ ਦਾ ਦਾਣਾ ਨਾ ਲੈ ਕੇ ਜਾਓ, ਸਿਰਫ ਤੇ ਸਿਰਫ ਕਿਉਂਕਿ ਥੋੜ੍ਹੇ ਦਿਨਾਂ 'ਚ ਕਣਕ ਆ ਰਹੀ ਆ, ਮੰਡੀਆਂ ਦੇ ਵਿੱਚ ਹੀ ਆਪਣੀ ਫਸਲ ਵੇਚੋ, ਤਾਂ ਕਿ ਮੰਡੀਆਂ ਨੂੰ ਹੀ ਜਿਹੜੀ ਮਾਰਕੀਟ ਫੀਸ, ਆਰ ਡੀ ਐਫ ਜਿਹਨਾਂ ਸੜਕਾਂ ਬਣਨੀਆਂ ਨੇ ਜਾਂ ਤਨਖਾਹਾਂ ਨਿਕਲਣੀਆਂ, ਮਜ਼ਦੂਰਾਂ ਦੀ ਗੱਲ, ਆੜ੍ਹਤੀਆਂ ਨੂੰ ਬਚਾਉਣਾ, ਮੰਡੀਆਂ ਨੂੰ ਬਚਾਉਣਾ, ਇਹ ਸਾਰਾ ਕੁਝ ਤਾਂ ਹੀ ਹੋ ਹੋ ਸਕਦਾ। ਅਸੀਂ ਸੈਲੋਆਂ ਦੇ ਖਿਲਾਫ ਨਹੀਂ, ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਸਰਕਾਰ ਆਪਦੇ ਲੈਵਲ 'ਤੇ ਸੈਲੋ ਬਣਾਵੇ, ਸਰਕਾਰੀ ਸੈਲੋ ਬਣਾਵੇ। ਆਪਦੀਆਂ ਜ਼ਮੀਨਾਂ ਉਹਨਾਂ ਨੂੰ ਕਿਰਾਏ 'ਤੇ ਦੇ ਰਹੀ ਆ ਸਰਕਾਰ ਅਤੇ ਉਹਨਾਂ ਨੂੰ ਉਲਟਾ ਦਾ ਵੱਧ ਕਿਰਾਇਆ ਦੇ ਰਹੀ ਆ। ਫਿਰ ਜਿਹੜੀ ਫਸਲ ਆ, ਅਸੀਂ ਕਹਿੰਦੇ ਸੈਲੋਆਂ 'ਚ ਜਾ ਸਕਦੀ ਆ, ਪਰ ਉਹ ਮੰਡੀ ਦੇ ਵਿੱਚੋਂ ਸਿੱਧੀ ਸੈਲੋਆਂ 'ਚ ਜਾਵੇ, ਨਾ ਕਿ ਸਾਤੋਂ ਸਿੱਧੀ ਖਰੀਦੀ ਜਾਵੇ, ਕਿਉਂਕਿ ਮੰਡੀਆਂ ਖਤਮ ਕਰਨ ਤੋਂ ਬਾਅਦ ਇਹ ਸਾਡੇ ਨਾਲ ਪੂਰੇ ਤੌਰ 'ਤੇ ਸ਼ੋਸ਼ਣ ਕਰਨਗੇ। ਦੂਸਰੀ ਅਸੀਂ ਇਹ ਵੀ ਗੱਲ ਅੱਜ ਆਈ ਆ, ਬਿਜਲੀ ਬੋਰਡ ਨੂੰ ਚੇਤਾਵਨੀ ਦਿੰਦੇ ਹਾਂ, ਬੜੀਆਂ ਤਾਰਾਂ ਢਿੱਲੀਆਂ ਨੇ, ਬੜੀਆਂ ਲਮਕ ਰਹੀਆਂ ਨੇ, ਉਹਦੇ 'ਚ ਅੱਗਾਂ ਵੀ ਲੱਗਣੀਆਂ ਨੇ, ਕਿਸਾਨਾਂ ਦੇ ਖੇਤਾਂ ਦੇ ਵਿੱਚ ਫਸਲਾਂ ਨੂੰ ਅੱਗਾਂ ਲੱਗਣੀਆਂ ਨੇ। ਫੌਰੀ ਤੌਰ 'ਤੇ ਉਹ ਤਾਰਾਂ ਨੂੰ ਕੱਸਣ, ਇਹ ਨਾ ਬਹਾਨਾ ਬਣਾ ਲੈਣ ਵੀ ਅਸੀਂ ਬਿਜਲੀ ਬੰਦ ਕਰਤੀ। ਅੱਜ ਸਾਨੂੰ ਦੋ ਤੋਂ ਚਾਰ ਘੰਟੇ ਬਿਜਲੀ ਮਿਲ ਰਹੀ ਆ, ਜਿਹਦੇ ਨਾਲ ਸਾਡੀ ਡਿਵਰਸੀਫਿਕੇਸ਼ਨ ਰੁਕ ਰਹੀ ਆ। ਸਾਡਾ ਗੰਨੇ ਨੂੰ ਪਾਣੀ ਲਾਉਣਾ, ਅਸੀਂ ਸਬਜ਼ੀਆਂ ਨੂੰ ਪਾਣੀ ਲਾਉਣਾ, ਉਹਦੇ ਲਈ ਬਿਜਲੀ ਬੋਰਡ ਨੂੰ ਵੀ ਤਾੜਨਾ ਕਰਦੇ ਹਾਂ ਵੀ ਫੌਰੀ ਤੌਰ 'ਤੇ ਇਹਦਾ ਪ੍ਰਬੰਧ ਕਰਨ ਅਤੇ ਬਿਜਲੀ ਸਾਨੂੰ ਦਿਨ ਵੇਲੇ ਸਬਜ਼ੀਆਂ ਲਈ ਦਿੱਤੀ ਜਾਵੇ।
ਸਰ, ਰਵਨੀਤ ਸਿੰਘ ਬਿੱਟੂ ਕਹਿੰਦੇ ਕਹਿੰਦੇ ਚਾਰ ਜੂਨ ਤੋਂ ਬਾਅਦ ਕਹਿੰਦੇ ਕਹਿੰਦੇ ਭਾਜਪਾ ਦਫ਼ਤਰ ਜਾਂ ਕਹਿੰਦਾ ਕਿ ਮੁੱਖ ਪ੍ਰਧਾਨ ਮੰਤਰੀ ਕੋਲੇ ਲਿਜਾਇਆ ਜਾਊ, ਕਹਿੰਦੇ ਕਿਸਾਨਾਂ ਨੂੰ ਰੈੱਡ ਕਾਰਪੇਟ ਤੇ ਸਵਾਗਤ ਕੀਤਾ ਜਾਊਗਾ। ਕਿੱਦਾਂ ਦੇਖਦੇ ਹੋ ਬਿਆਨ ਨੂੰ, ਕੀ ਕਹਿਣਾ?
ਇਹ ਤਾਂ ਜਿਹਦੀ ਸਰਕਾਰ ਆ ਜਾਂਦੀ ਆ, ਜਿਹਨੂੰ ਕੁਰਸੀ ਮਿਲ ਜਾਂਦੀ ਆ, ਉਹ ਮੁੜ ਕੇ ਰਾਜਾ ਬਣ ਜਾਂਦਾ। ਇਹ ਤਾਂ ਸਰਕਾਰ ਨੂੰ ਹਥਿਆਉਣ ਲਈ ਸਾਨੂੰ ਇਹੋ ਜਿਹੇ ਲੁਭਾਣੇ ਵਾਅਦੇ, ਦਸ ਸਾਲ ਕਿੱਥੇ ਸੀ ਸਰਕਾਰ, ਦਸ ਸਾਲ ਸਾਨੂੰ ਕੰਡੇ ਬੀਜੇ ਗਏ, ਦਸ ਸਾਲ ਸਾਨੂੰ ਕਿੱਲ ਲਾਏ ਗਏ, ਪੰਜਾਬ 'ਚੋਂ ਨਹੀਂ ਬਾਹਰ ਨਿਕਲਣ ਦਿੱਤਾ, ਤੇ ਹੁਣ ਰੈੱਡ ਕਾਰਪਟ ਕਿੱਥੋਂ ਆਜੂ? ਹੁਣ ਭਾਜਪਾ ਹਾਰ ਰਹੀ ਆ, ਹੁਣ ਸਾਡੇ ਲਈ ਰੈੱਡ ਕਾਰਪਟ ਵਿਛਾ ਰਹੀ ਆ।
ਸਰ, ਵਿਰੋਧ ਕਰੋਗੇ ਰਵਨੀਤ ਬਿੱਟੂ ਦਾ?
ਸਰ, ਕਿਸ ਤਰ੍ਹਾਂ ਦੇ ਕੋਈ ਸਵਾਲ ਜਿਹੜੇ ਨੇ ਭਾਜਪਾ ਨੂੰ ਕੀਤੇ ਜਾਣਗੇ ਜਾਂ ਵਿਰੋਧ ਜਿਹੜਾ ਵਿਰੋਧ ਕੀਤਾ ਜਾਊਗਾ ਇਹਦਾ?
ਪੂਰਨ ਸ਼ਾਂਤਮਈ ਢੰਗ ਦੇ ਨਾਲ ਵਿਰੋਧ ਕੀਤਾ ਜਾਊਗਾ। ਅਸੀਂ ਪੋਸਟਰ ਪਿੰਡਾਂ 'ਚ ਲਾਵਾਂਗੇ, ਲੋਕਾਂ ਨੂੰ ਐਜੂਕੇਟ ਕਰਾਂਗੇ। ਅਸੀਂ ਕਿਸੇ ਨੂੰ ਲਿਟੀਗੇਸ਼ਨ 'ਚ ਨਹੀਂ ਪਾਵਾਂਗੇ, ਕਿਸੇ ਦੀ ਮਾਰ ਕਟਾਈ ਜਾਂ ਇਹੋ ਜਿਹਾ ਕੁਛ ਵੀ ਕੰਮ। ਅਸੀਂ ਕਿਸਾਨਾਂ ਨੂੰ ਕਹਿਤਾ ਵੀ ਜਿੱਥੇ ਵੀ ਕਿਤੇ ਤਲਖੀ ਆ, ਉੱਥੇ ਉਹ ਤੋਂ ਬਚ ਬਚਿਆ ਜਾ ਸਕਦਾ।
ਸਰ, ਰਵਨੀਤ ਸਿੰਘ ਬਿੱਟੂ ਦਾ ਵੀ ਵਿਰੋਧ ਹੋਊਗਾ?
ਕੋਈ ਵੀ ਭਾਜਪਾ ਵਾਲਾ ਹੈਗਾ, ਉਹਦਾ ਸਾਰਿਆਂ ਦਾ ਵਿਰੋਧ ਹੋਊ।
ਲੱਖੋਵਾਲ ਸਾਹਿਬ, ਕੱਲਾ ਭਾਜਪਾ ਦਾ ਕਿਉਂ ਵਿਰੋਧ? ਕ- ਅ, ਬਾਕੀ ਆਮ ਆਦਮੀ ਪਾਰਟੀ ਨੇ ਵੀ ਤੁਹਾਡੀਆਂ ਬਹੁਤ ਸਾਰੀਆਂ ਮੰਗਾਂ ਦੇ ਦਾਅਵਾ ਕੀਤੇ ਸੀ, ਉਹ ਵੀ ਨਹੀਂ ਪੂਰੇ ਹੋਏ। ਕੱਲੀ ਭਾਜਪਾ ਕਿਉਂ ਟਾਰਗੇਟ ਹੈ, ਬਾਕੀ ਪਾਰਟੀਆਂ ਵੱਲ?
ਇਹ ਜਿਹੜਾ ਇਹ ਜਿਹੜਾ
ਨਹੀਂ, ਉਹਦਾ ਵੀ ਅਸੀਂ ਸਵਾਲ ਉਹਨਾਂ ਨੂੰ ਵੀ ਸਵਾਲ ਅਸੀਂ ਕਰਾਂਗੇ ਵੀ ਤੁਸੀਂ ਜੋ ਸਾਡੇ ਨਾਲ ਵਾਅਦੇ ਕੀਤੇ ਸੀਗੇ, ਉਹ ਪੂਰੇ ਕਿਉਂ ਨਹੀਂ ਕਰਦੇ?
ਇਹ ਐਸਕੇਐਮ ਜਿਹੜਾ ਇੰਡੀਆ ਦਾ ਫੈਸਲਾ, ਭਾਜਪਾ ਦਾ ਵਿਰੋਧ। ਬਾਕੀ ਆਪਦੇ ਲੈਵਲ ਤੇ ਜਿਹੜੀਆਂ ਸਟੇਟਾਂ ਨੇ, ਕਿਉਂਕਿ ਅੱਜ ਇੱਥੇ ਆਪ ਦੀ ਸਰਕਾਰ ਆ, ਹਰਿਆਣੇ 'ਚ ਭਾਜਪਾ ਦੀ ਆ, ਕਿਤੇ ਕਾਂਗਰਸ ਦੀ ਆ, ਜਿਹੜੇ ਵਾਅਦੇ ਉਹ ਪੂਰੇ ਨਹੀਂ ਸਰਕਾਰਾਂ ਨੇ ਕੀਤੇ, ਉਹ ਸਵਾਲ ਉਹ ਸਰਕਾਰਾਂ ਨੂੰ ਅਸੀਂ ਪੁੱਛ ਸਕਦੇ ਹਾਂ, ਉਹ ਕਿਸਾਨ ਪੁੱਛਣਗੇ ਵੀ।